ਭਾਈ Balwant Singh Gopala ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਪ੍ਰੀਤ ਸਿੰਘ ਮਖੂ ਬੇਨਤੀ ਕਰਦਾ, ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਸਰਦਾਰ ਹਰਪ੍ਰੀਤ ਸਿੰਘ ਜੀ, ਚੜ੍ਹਦੀ ਕਲਾ ਜੀ।
ਮੈਂ ਤੁਹਾਡੀ ਹੁਣੇ ਇੱਕ ਵੀਡੀਓ ਵੇਖ ਕੇ ਹਟਿਆ ਵਾਂ, ਜਿਹਦੇ ਵਿੱਚ ਤੁਸੀਂ ਇੱਕ ਜ਼ਿਕਰ ਕੀਤਾ ਆ। ਤੁਸੀਂ ਕਿਹਾ ਵੀ ਬਾਬਾ Harnam Singh Dhumma ਜੋ ਕੁੰਭ ਦੇ ਮੇਲੇ ਦੇ ਉੱਪਰ ਇਸ਼ਨਾਨ ਕਰਨ ਦੇ ਲਈ ਗਿਆ ਹੈ, ਤੇ ਤੁਸੀਂ ਕਿਹਾ ਵੀ ਇਹ ਉਹਨਾਂ ਦਾ ਹੀ ਬੰਦਾ ਆ, ਇਹਨੂੰ ਟਕਸਾਲ ਛੱਡ ਕੇ ਨਾਗਪੁਰ ਚਲੇ ਜਾਣਾ ਚਾਹੀਦਾ। ਤੇ ਅਗਲੀ ਗੱਲ ਤੁਸੀਂ ਕਹੀ ਹੈ, ਤੁਸੀਂ ਕਿਹਾ ਵੀ ਅਸੀਂ ਦਮਦਮੀ ਟਕਸਾਲ ਦੇ ਸਾਰੇ ਸਿੰਘ ਬਾਬਾ Harnam Singh Dhumma ਨੂੰ ਉਹਦੀਆਂ ਸਾਰੀਆਂ ਸੇਵਾਵਾਂ ਤੋਂ ਬਰਖਾਸਤ ਕਰਦੇ ਹਾਂ। ਇਹ ਤੁਹਾਨੂੰ ਬਿਆਨ ਦੇਣ ਦੀ ਲੋੜ ਕਿਉਂ ਪਈ?
ਵੇਖੋ ਜੀ, ਦਮਦਮੀ ਟਕਸਾਲ ਦਾ ਇਤਿਹਾਸ ਨੂੰ ਬਹੁਤ ਵੱਡੀਆਂ, ਇੱਕ ਵਾਰੀ ਨਹੀਂ, ਇਸ ਵਿਅਕਤੀ ਨੇ ਬਹੁਤ ਸੱਟਾਂ ਮਾਰੀਆਂ, ਬਹੁਤ ਬਰਦਾਸ਼ਤ ਕੀਤਾ। ਸਾਨੂੰ ਬਰਦਾਸ਼ਤ ਕਰਦਿਆਂ ਨੂੰ 21 ਵਰ੍ਹੇ ਹੋ ਗਏ ਨੇ। ਕੋਈ ਹੱਦ ਹੁੰਦੀ ਹੈ, ਕੋਈ ਸੀਮਾ ਹੁੰਦੀ ਹੈ ਕਿਸੇ ਚੀਜ਼ ਦੀ, ਪਰ ਇਹ ਸਾਰੀਆਂ ਹੱਦਾਂ ਤੇ ਸਾਰੀਆਂ ਸੀਮਾ ਪਾਰ ਕਰ ਚੁੱਕਿਆ।
ਨਹੀਂ, ਕਿਹੜੀਆਂ ਸੀਮਾ ਐਸੀਆਂ ਪਾਰ ਕਰ ਗਿਆ ਵੀ ਜਿਹਦੇ ਨਾਲ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਨੇ ਇਹਨਾਂ ਨੂੰ ਲਾਂਬੂ ਲੱਗ ਗਿਆ?
ਜਿਸ ਦਿਨ ਇਹ ਬਣਿਆ ਸੀ, ਉਸ ਦਿਨ ਬਣਦਿਆਂ ਸਾਰ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਮੁੱਖ ਮੰਤਰੀ, ਉਹਦੇ ਕੋਲੋਂ ਇਸਨੇ ਸਰੋਪਾ ਲਿਆ, ਉਸ ਨੂੰ ਕਿਰਪਾਨ ਭੇਟ ਕੀਤੀ ਸ੍ਰੀ ਅਨੰਦਪੁਰ ਸਾਹਿਬ ਖਾਲਸਾ ਵਿਰਾਸਤ ਕੰਪਲੈਕਸ ਦੇ ਉਦਘਾਟਨ ਸਮੇਂ। ਇਹ ਨਹੀਂ ਗਿਆ, ਇਹਦੀਆਂ ਫੋਟੋਆਂ ਮੌਜੂਦ ਨੇ। ਪਹਿਲੀ ਸੱਟ ਇਹਨੇ ਉਦੋਂ ਮਾਰੀ ਆ। ਦੂਸਰੀ ਸੱਟ ਇਹਨੇ ਇਹ ਮਾਰੀ ਕਿ ਇਹ ਬਾਦਲਾਂ ਦੇ ਨਾਲ ਜਾ ਰਲਿਆ, ਤੇ ਬਾਦਲ ਉਹ ਨੇ ਜਿਹੜੇ ਅੱਜ ਗੁਰੂ ਪੰਥ, ਗੁਰੂ ਘਰ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਧੱਕੇ ਤੇ ਦਰਕਾਰੇ ਹੋਏ ਆ, ਜਿਨ੍ਹਾਂ ਨੂੰ ਇਸ ਬੰਦੇ ਨੇ ਨਾਲ ਖਲੋ ਕੇ ਫਖਰੇ ਕੌਮ ਪੰਥ ਰਤਨ ਅਵਾਰਡ ਦਵਾਉਂਦਾ ਰਿਹਾ, ਜਿਨ੍ਹਾਂ ਦੀਆਂ ਅਰਦਾਸਾਂ ਕਰਦਾ ਰਿਹਾ। ਤੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਆਗਾਂ ਲਾ ਕੇ ਸਾੜ ਦਿੱਤੇ ਗਏ, ਅੰਗ ਗਲੀਆਂ 'ਚ ਖਿਲਾਰ ਦਿੱਤੇ ਗਏ, ਸਰਸੇ ਵਾਲਿਆਂ ਵੱਲੋਂ, ਪਖੰਡੀਆਂ ਵੱਲੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਚੋਰੀ ਕਰ ਲਏ ਗਏ। ਇਹ ਵਿਅਕਤੀ ਬਾਦਲਾਂ ਦੀ ਕੱਛ ਵਿੱਚ ਵੜਿਆ ਰਿਹਾ, ਪੰਥ ਦੇ ਨਾਲ ਕਿਸੇ ਥਾਂ ਨਹੀਂ ਖਲੋਤਾ। ਫੇਰ ਉਸ ਸਮੇਂ ਬਹਿਬਲ ਕਲਾਂ ਤੇ ਬਰਗਾੜੀ ਵਿੱਚ ਗੋਲੀਆਂ ਚੱਲਦੀਆਂ ਨੇ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਆਨ ਸ਼ਾਨ ਲਈ ਗੁਰੂ ਕੇ ਸਿੰਘ ਸ਼ਹਾਦਤਾਂ ਦੇ ਦਿੰਦੇ ਨੇ, ਉੱਥੇ ਲਾਠੀ ਚਾਰਜ ਹੁੰਦਾ, ਡਾਂਗਾਂ ਪੈਂਦੀਆਂ ਨੇ, ਪੁਲ ਮੱਲੇ ਜਾਂਦੇ, ਸੜਕਾਂ ਚਰਾਹੇ ਮੱਲੇ ਜਾਂਦੇ ਆ। ਇਹ ਪਤਾ ਨਹੀਂ ਕਿਹੜੀ ਖੁੱਡ ਵਿੱਚ ਵੜਿਆ ਰਿਹਾ। ਇਹ ਦਮਦਮੀ ਟਕਸਾਲ ਦੇ ਮੁਖੀ ਖਵਾਉਣ ਦਾ ਹੱਕ ਦਾ ਨਹੀਂ, ਨਾ ਇਸ ਨੂੰ ਮੰਨਿਆ ਸੀ, ਨਾ ਮੰਨਦੇ ਹਾਂ ਤੇ ਨਾ ਕਦੀ ਮੰਨਾਂਗੇ।
ਨਹੀਂ, ਜਦੋਂ ਤੁਸੀਂ ਇੱਕ ਗੱਲ ਸੁਣੋ, ਜਦੋਂ ਤੁਸੀਂ ਇਹਨੂੰ ਮੁਖੀ ਮੰਨਦੇ ਹੀ ਨਹੀਂ, ਉਹ ਤੁਹਾਨੂੰ ਨਹੀਂ ਮੰਨਦਾ, ਤੇ ਸਵਾਲ ਹੈ ਫਿਰ ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਉਹਨੂੰ ਕਹਿੰਦੇ ਵੀ ਸਾਰੀਆਂ ਸੇਵਾਵਾਂ ਤੋਂ ਅਸੀਂ ਬਰਖਾਸਤ ਕੀਤਾ? ਵੀ ਸੇਵਾਵਾਂ ਨੂੰ ਤੁਸੀਂ ਦਿੱਤੀਆਂ ਸੀ, ਵੀ ਤੁਸੀਂ ਕੌਣ ਹੁੰਦੇ ਹੋ ਬਰਖਾਸਤ ਕਰਨ ਵਾਲੇ?
ਉਹ ਕੌਣ ਹੁੰਦਾ ਦਮਦਮੀ ਟਕਸਾਲ ਦਾ ਮੁਖੀ ਕੌਣ ਹੋਣ ਵਾਲਾ?
ਹਾਂ,
ਦਮਦਮੀ ਟਕਸਾਲ ਇਹ ਘਰੋਂ ਲੈ ਕੇ ਜੰਮਿਆ।
ਇੱਕ ਮਿੰਟ, ਦਮਦਮੀ ਟਕਸਾਲ ਦੇ ਹੈੱਡਕੁਆਟਰ ਦੇ ਵਿੱਚ ਬੈਠੇ ਹੋਏ ਆ ਉਹ।
ਕਿਸ ਤਰ੍ਹਾਂ ਦਮਦਮੀ ਟਕਸਾਲ ਦਾ ਹੈੱਡਕੁਆਟਰ ਕੋਈ ਖਿਡੌਣਿਆਂ ਦੀ ਖੇਡ ਨਹੀਂ ਗੀ। ਸਿਰ ਵਾਰੇ ਆ ਦਮਦਮੀ ਟਕਸਾਲ ਦੇ ਮੁਖੀਆਂ ਨੇ। ਦਮਦਮੀ ਟਕਸਾਲ ਦਾ ਹੈੱਡਕੁਆਟਰ ਗੱਲਾਂ ਨਾਲ ਨਹੀਂ ਬਣਿਆ, ਗਦਾਰੀਆਂ ਕਰਨ ਲਈ ਨਹੀਂ ਬਣਾਇਆ ਹੈੱਡਕੁਆਟਰ ਦਮਦਮੀ ਟਕਸਾਲ ਦਾ।
ਕੋਈ ਮਰਜ਼ਾਦਾ ਹੁੰਦੀਆਂ, ਕੋਈ ਪਰੰਪਰਾਵਾਂ ਹੁੰਦੀਆਂ ਨੇ।
ਨਹੀਂ, ਪਰ ਹੁਣ ਤੇ ਹੈੱਡਕੁਆਟਰ ਦੇ ਉੱਪਰ ਨਹੀਂ, ਹੁਣ ਤੇ ਫਿਰ ਹੈੱਡਕੁਆਟਰ ਦੇ ਉੱਪਰ ਬਾਬਾ ਹਰਨਾਮ ਸਿੰਘ ਧੁੰਮਾ ਬੈਠਾ ਹੋਇਆ ਆ, ਉਹਦਾ ਹੁਕਮ ਚੱਲਦਾ ਆ, ਤੁਸੀਂ ਉੱਥੋਂ ਕੱਢੇ ਹੋਏ ਹੋ।
ਕਿਉਂ ਬੈਠਾ? ਕੋਈ ਹੁਕਮ ਨਹੀਂ, ਸਭ ਖਾਰਜ ਕਰਦੇ ਹੁਕਮਾਂ ਨੂੰ ਇਹਦਿਆਂ ਨੂੰ। ਇਹ ਕੌਣ ਹੁੰਦਾ ਹੁਕਮ ਚਲਾਉਣ ਵਾਲਾ? ਇਹਨੂੰ ਬਰਖਾਸਤ ਕਰਦੇ ਆ। ਇਹ ਡੰਡਫੋੜੀਆ ਚੁੱਕੇ ਆਪਦਾ, ਜਿੱਧਰ ਨੂੰ ਰਸਤਾ ਲੱਭਦਾ ਉਧਰ ਨੂੰ ਆਪਦਾ ਰਸਤਾ ਮਾਪ ਲਵੇ। ਇਹ ਨਾਗਪੁਰ ਜਾ ਕੇ ਬਹਿ ਜਾ ਨਾਗਿਆਂ ਦੇ ਵਿੱਚ, ਇਹਦਾ ਥਾਂ ਕੀ ਇੱਥੇ? ਇਹ ਹੁੰਦਾ ਕੌਣ ਆ?
ਨਹੀਂ, ਤੁਹਾਨੂੰ ਗੁੱਸਾ ਆਇਆ ਕਿਸ ਗੱਲ ਤੋਂ ਵੀ ਕੁੰਭ ਦਾ ਮੇਲਾ ਨਹਾਉਣ ਚਲਾ ਗਿਆ ਤਾਂ ਕਰਕੇ?
ਇੱਕ ਗਲਤੀ ਕੀਤੀ ਆ।
ਨਹੀਂ, ਕਿਸੇ ਨਦੀ ਦੇ ਵਿੱਚ, ਇੱਕ ਮਿੰਟ, ਇੱਕ ਗੱਲ ਮੇਰਾ ਉਸ ਤਰ੍ਹਾਂ ਇੱਕ ਸਵਾਲ ਹੈ ਵੀ ਆਪਾਂ ਜਿਵੇਂ ਹੁਣ ਇੱਥੇ ਦਰਿਆ ਨੇ, ਦਰਿਆਵਾਂ ਦੇ ਵਿੱਚ ਇਸ਼ਨਾਨ ਕਰ ਲਿਆ, ਜੇ ਕਿਸੇ ਨਦੀ ਦੇ ਵਿੱਚ ਕਿਸੇ ਨੇ ਇਸ਼ਨਾਨ ਕਰ ਲਿਆ ਤੇ ਤੁਹਾਨੂੰ ਆਬਜੈਕਸ਼ਨ ਕਿਸ ਗੱਲ ਦਾ ਆਇਆ?
ਇੱਕ ਹੋਵੇ ਤਾਂ ਜੰਮ ਜਬ ਨਹਾਵੇ ਕੋਈ ਜੀ ਸਦਕੇ ਨਹਾਵੇ, ਨਦੀਆਂ ਵਿੱਚ ਨਦੀਆਂ ਇਸ਼ਨਾਨ ਕਰਨ ਨੂੰ ਹੁੰਦੀਆਂ ਨੇ, ਪਰ ਜਿਸ ਤਰਜ਼ ਤੇ ਗਿਆ ਹੈ, ਜਿਸ ਮੱਤ ਦੇ ਨਾਲ ਗਿਆ ਹੈ, ਜਿਨ੍ਹਾਂ ਲੋਕਾਂ ਦੇ ਨਾਲ ਜਾ ਰਿਹਾ ਹੈ, ਕਿ ਉਹ ਦਮਦਮੀ ਟਕਸਾਲ ਦੀਆਂ ਪਰੰਪਰਾਵਾਂ ਨਾਲ, ਖਾਲਸੇ ਪੰਥ ਦੀਆਂ ਰਵਾਇਤਾਂ ਦੇ ਨਾਲ, ਖਾਲਸੇ ਪੰਥ ਦੇ ਇਤਿਹਾਸ ਨਾਲ, ਕਲਗੀਧਰ ਪਾਤਸ਼ਾਹ ਦੇ ਸਾਜੇ ਨਿਵਾਜੇ, ਖਾਲਸੇ ਪੰਥ ਦੀਆਂ ਰਹੁ ਰੀਤਾਂ ਦੇ ਨਾਲ ਮੇਲ ਖਾਂਦੀ ਹੈ? ਤੁਸੀਂ ਵਿਦਵਾਨ ਹੋ, ਦਿਓ ਜਵਾਬ। ਮਖੂ ਸਾਹਿਬ, ਮੈਂ ਤੁਹਾਨੂੰ ਸਵਾਲ ਕੀਤਾ।
ਨਹੀਂ, ਬਿਲਕੁਲ ਨਹੀਂ ਮੇਲ ਖਾਂਦੀਆਂ।
ਫੇਰ ਕਿਉਂ ਨਾ ਸਾਡਾ ਦਿਲ ਦੁਖੇ?
ਤੀਰਥ ਨਾਮਣ ਜਾਓ, ਤੀਰਥ ਨਾਮ ਹੈ, ਬਿਲਕੁਲ।
ਸਾਡਾ ਦਿਲ ਦੁਖਿਆ ਨਹੀਂ, ਸਾਡਾ ਦਿਲ ਪਾਟਾ ਪਿਆ। ਕਿੱਥੋਂ ਤੱਕ ਬਰਦਾਸ਼ਤ ਕਰੀਏ? ਕੋਈ ਹੱਦ ਹੁੰਦੀ ਆ। ਬਿਲਕੁਲ ਕੋਈ ਹੱਦ ਨਹੀਂ ਰਹੀ ਬਰਦਾਸ਼ਤ ਦੀ। ਇਹਨੂੰ ਬਰਖਾਸਤ ਕਰਦੇ ਆ, ਇੱਥੋਂ ਤੀਰ ਹੋ ਜਾਵੇ।
ਨਹੀਂ, ਇਹ ਜਿਹੜੀਆਂ ਤਸਵੀਰਾਂ ਨੇ ਜਾਂ ਜਿਹੜੀਆਂ ਹੁਣ ਵੀਡੀਓ ਵਾਇਰਲ ਹੋਈਆਂ ਨੇ, ਇਹ ਪੁਰਾਣੀਆਂ ਨੇ ਕੁੰਭ ਦੇ ਮੇਲੇ ਤੇ ਜਾਂਦੀਆਂ ਦੀਆਂ ਬਾਬਾ ਹਰਨਾਮ ਸਿੰਘ ਧੁੰਮਾ ਦੀਆਂ ਕਿ ਹੁਣ ਦੀਆਂ ਨੇ?
ਜੀ ਹੁਣ ਦੀਆਂ ਨੇ। ਇਸ ਤੋਂ ਪਹਿਲੋਂ ਇਹ ਬੰਦੇ ਨੇ ਮਹਾਰਾਸ਼ਟਰਾ ਦੇ ਵਿੱਚ ਉੱਥੋਂ ਦੀ ਵਿਧਾਨ ਸਭਾ ਦੀ ਇਲੈਕਸ਼ਨ ਚੱਲ ਰਹੀ ਸੀ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਾ ਕੇ ਇਹ ਬੰਦੇ ਨੇ ਉਹਨਾਂ ਦਾ ਚੋਣ ਪ੍ਰਚਾਰ ਕੀਤਾ, ਮੰਗਤਿਆਂ ਦੀਆਂ ਵੋਟਾਂ ਮੰਗਦਾ ਰਿਹਾ ਠੂਠਾ ਫੜ ਕੇ। ਇਸ ਕੰਮ ਲਈ ਦਮਦਮੀ ਟਕਸਾਲ ਹੁੰਦੀ ਆ, ਵੋਟਾਂ ਮੰਗਣ ਵਾਸਤੇ ਬਣਾਈ ਸੀ। ਤੇ ਫਿਰ ਮੰਗੀਆਂ ਕਿਹਦੇ ਲਈ ਨੇ? ਉਹਨਾਂ ਲਈ ਜਿਨ੍ਹਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਡਟ ਕੇ ਵਿਰੋਧ ਕੀਤਾ। 1982 ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਲੂਸ ਕੱਢੇ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਅਤੇ All India Sikh Students Federation ਦੇ ਸਿੰਘਾਂ ਨੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਅਗਵਾਈ ਵਿੱਚ ਅੰਮ੍ਰਿਤਸਰ ਦੇ ਵਿੱਚ ਐਲਾਨ ਕੀਤਾ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਖਿਤਾਬ ਦਿੱਤਾ ਜਾਵੇ, ਦਰਜਾ ਦਿੱਤਾ ਜਾਵੇ, ਤਾਂ ਅੰਮ੍ਰਿਤਸਰ ਦੇ ਹਿੰਦੂਆਂ ਨੇ ਇਕੱਠੇ ਹੋ ਕੇ BJP ਵਾਲਿਆਂ, ਸ਼ਿਵ ਸੈਨਾ ਵਾਲਿਆਂ, RSS ਵਾਲਿਆਂ ਨੇ ਰਲ ਕੇ ਇੱਕ ਜਲੂਸ ਕੱਢਿਆ ਸੀ। ਉਹਦੇ ਵਿੱਚ ਉਹਨਾਂ ਨੇ ਬੋਲਿਆ ਸੀ, ਕੰਘਾ ਕੱਛ ਕੜਾ ਕਿਰਪਾਨ ਇਹਨੂੰ ਭੇਜ ਦਿਆਂਗੇ ਪਾਕਿਸਤਾਨ, ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ। ਤੇ ਉਹਦੀ ਅਗਵਾਈ ਕਰਦਾ ਸੀ ਹਰਬੰਸ ਲਾਲ ਖੰਨਾ BJP ਦਾ, ਤੇ ਮੁੜ ਕੇ ਸੰਤ ਬਾਬਾ ਜਰਨੈਲ ਸਿੰਘ ਦੇ ਸੂਰਬੀਰ ਯੋਧਿਆਂ ਨੇ ਜਾ ਕੇ ਗੋਲੀਆਂ ਮਾਰ ਕੇ ਬਦਲਾ ਲਿਆ ਸੀ।
ਨਹੀਂ ਚਲੋ ਇਹ ਤਾਂ ਹੋ ਗਿਆ ਘਟਨਾਵਾਂ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ ਵਾਂ।
ਇਹ ਉਹਨਾਂ ਨੇ, ਇਹ ਬੀਜੇਪੀ, ਉਸ ਬੀਜੇਪੀ ਨੇ ਜਿਸ ਦਿਨ ਹਰਮੰਦਰ ਸਾਹਿਬ ਤੇ ਹਮਲਾ ਹੋਇਆ ਉਸ ਦਿਨ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤੋੜਿਆ।
ਨਹੀਂ, ਜਿਹੜਾ ਵੀ ਲੀਡਰ ਬੀਜੇਪੀ ਦੇ ਨਾਲ ਹੈ ਤੁਸੀਂ ਉਹਦਾ ਵਿਰੋਧ ਕਰਦੇ ਹੋ। ਮੈਂ ਸਿੱਧਾ ਸਿੱਧਾ ਸਵਾਲ ਮੇਰਾ ਭਾਈ Balwant Singh Gopala ਦੇ ਉੱਤੇ ਹੈ।
ਬਿਲਕੁਲ ਸਿੱਧਮ ਸਿੱਧਾ ਮੈਂ ਕਹਿ ਰਿਹਾ ਜੀ, ਲੀਡਰ ਕੋਈ ਜਾਵੇ, ਜੰਮ ਜੱਬ ਜਾਵੇ, ਜੀ ਸਦਕੇ ਜਾਵੇ, ਦਮਦਮੀ ਟਕਸਾਲ ਕਿਉਂ ਜਾਵੇ?
ਹਾਂ, ਤੇ ਬਾਦਲਾਂ ਦਾ ਇੰਨੀ ਦੇਰ ਤੱਕ ਗੱਠਜੋੜ ਰਿਹਾ, ਉਦੋਂ ਕਿਉਂ ਨਹੀਂ ਗੋਪਾਲਾ ਸੜਕਾਂ ਦੇ ਉੱਪਰ ਆ ਕੇ ਕਹਿੰਦਾ ਵੀ ਮੈਂ ਫਾਹਾ ਲੈ ਜਾਊਂਗਾ?
ਕੌਣ ਗਿਆ ਰਿਹਾ, ਕੌਣ ਰਿਹਾ ਜੀ?
ਜਦੋਂ ਬਾਦਲਾਂ ਦਾ ਲੰਮਾ ਸਮਾਂ ਬੀਜੇਪੀ ਦੇ ਨਾਲ ਗੱਠਜੋੜ ਰਿਹਾ ਹੈ ਭਾਜਪਾ ਦੇ ਨਾਲ, ਉਦੋਂ ਕਿਉਂ ਨਹੀਂ ਗੋਪਾਲਾ ਸੜਕਾਂ ਦੇ ਉੱਪਰ ਆ ਗਿਆ ਮੈਂ ਤੇਲ ਪਾ ਕੇ ਸੜ ਜੂ?
ਕਿਉਂ ਨਹੀਂ ਜੀ, ਕਿਉਂ ਨਹੀਂ ਜੀ ਮਖੂ ਸਾਹਿਬ, ਅਸੀਂ ਤਾਂ ਉਦੋਂ ਵੀ ਇਹਦੇ ਸਿਆਪੇ ਕਰਦੇ ਰਹੇ ਹਾਂ, ਪਿੱਟਦੇ ਰਹੇ ਹਾਂ ਕਿ ਕਲੰਕ ਮੱਥੇ ਲੱਗ ਗਿਆ, ਮੜਿਆ ਗਿਆ ਕੌਮ ਦੇ ਨੂੰ ਲਾਹ ਦਿਓ ਮੱਥਿਓਂ ਕੌਮ ਦਿਓ।
ਹੂੰ ਹੂੰ ਹੂੰ
ਕਿਉਂ ਨਹੀਂ ਬੋਲਿਆ? ਜਿਸ ਦਿਨ ਇਹ ਬਣਿਆ ਸੀ ਉਸ ਦਿਨ ਲੈ ਕੇ ਅੱਜ ਤੱਕ ਮੈਂ ਹੀ ਨਹੀਂ, ਦਮਦਮੀ ਟਕਸਾਲ ਦੇ ਵਿਦੇਸ਼ 'ਚ ਬੈਠੇ ਸਾਰੇ ਸਿੰਘ, ਬਹੁਤ ਸਾਰੇ ਸਿੰਘ ਨੇ ਜਿਹੜੇ ਕਹਿ ਰਹੇ ਨੇ, ਦਮਦਮੀ ਟਕਸਾਲ ਦੇ ਸਿੰਘ Punjab 'ਚ ਬੈਠੇ ਨੇ, ਕਹਿ ਰਹੇ ਨੇ, ਜਿੱਥੇ ਜਿੱਥੇ ਵੀ ਦਮਦਮੀ ਟਕਸਾਲ ਦੇ ਸਿੰਘ ਨੇ ਸਿਧਾਂਤਕ ਤੌਰ ਤੇ ਖੜੇ ਨੇ, ਉਹ ਸਾਰੇ ਆਵਾਜ਼ ਬੁਲੰਦ ਕਰਦੇ ਰਹੇ ਵੀ ਇਹਨੂੰ ਉੱਥੋਂ ਕੱਢਿਆ ਜਾਵੇ।
ਹੂੰ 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 ਨਹੀਂ, ਜੇ ਹੁਣ ਕੁੰਭ ਦੇ ਮੇਲੇ ਦੀ ਆਪਾਂ ਗੱਲ ਕਰੀਏ ਵੀ ਕੁੰਭ ਦੇ ਜਾ ਕੇ ਉੱਥੇ ਇਸ਼ਨਾਨ ਕੀਤਾ ਤੇ ਤੁਸੀਂ ਕਿਹਾ ਵੀ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ ਇਹ ਮੱਚ ਉੱਠੀਆਂ ਤੇ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ, ਕਿ ਇਹ ਇਹਨਾਂ ਤੋਂ ਪਹਿਲਾਂ ਜਿਹੜੇ ਮੁਖੀ ਨੇ, ਜੇ ਆਪਾਂ ਬਹੁਤੀ ਦੂਰ ਤੱਕ ਨਾ ਜਾਈਏ, ਆਪਾਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰੀਏ ਜਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰੀਏ, ਉਹ ਵੀ ਕੁੰਭ ਦੇ ਮੇਲੇ ਤੇ ਇਸ਼ਨਾਨ ਕਰਨ ਦੇ ਲਈ ਗਏ ਸੀ, ਉਹਨਾਂ ਦੀ ਕੋਈ ਤਸਵੀਰ ਕੋਈ ਫੋਟੋ ਹੈ?
ਜੀ। ਕੌਣ ਕਹਿੰਦਾ ਜੀ? ਸਾਬਤ ਕਰੋ।
ਹੂੰ
ਇੱਕ ਥਾਂ ਵੀ ਕੋਈ ਫੋਟੋ, ਕੋਈ ਵੀਡੀਓ ਕੋਈ ਵਿਖਾ ਦਿਓ, ਕੋਈ ਉਸ ਦਿਨ ਦੀ ਤਰੀਕ ਦੇ ਦਿਓ।
ਹੂੰ ਹੂੰ
ਦਮਦਮੀ ਟਕਸਾਲ ਦੇ ਮੁਖੀਆਂ ਦਾ ਇਤਿਹਾਸ ਦੱਸਦਾ ਮਖੂ ਸਾਹਿਬ, ਸੁਣ ਲਿਓ ਤੇ ਗੁਰੂ ਕੀ ਸੰਗਤ ਸੁਣ ਲਵੇ।
ਹੂੰ
ਪਹਿਲੇ ਮੁਖੀ ਆ ਕਲਗੀਧਰ ਪਾਤਸ਼ਾਹ ਨੇ ਸਾਜੇ ਨਵਾਜੇ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਜਿਨ੍ਹਾਂ ਨੇ ਪਾਵਨ ਸ੍ਰੀ ਹਰਿਮੰਦਰ ਸਾਹਿਬ ਦੀ ਆਜ਼ਮਤ ਲਈ ਆਪਣਾ ਸੀਸ ਤਲੀ ਤੇ ਟਿਕਾਇਆ ਤੇ ਇਹ ਪੰਕਤੀ ਪੜ੍ਹ ਕੇ ਆਏ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਹੂੰ
ਸੀਸ ਤਲੀ ਤੇ ਟਿਕਾ ਕੇ ਉਸ ਸੂਰਮੇ ਨੇ ਖੰਡਾ ਵਾਇਆ ਤੇ ਪਾਵਨ ਹਰਿਮੰਦਰ ਸਾਹਿਬ ਨੂੰ ਮੁਗਲਾਂ ਤੋਂ ਆਜ਼ਾਦ ਕਰਾਇਆ ਸੀ।
ਹੂੰ
ਦਮਦਮੀ ਟਕਸਾਲ ਦੇ ਫੇਰ 13ਵੇਂ ਮੁਖੀ ਆਉਂਦੇ ਨੇ, ਸੀਨਾ ਬਸੀਨਾ ਗੱਦੀ ਤੇ ਜਿਵੇਂ ਚੱਲਦੇ ਆਏ ਨੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਜਿਸ ਦਿਨ 1975 ਨੂੰ Punjab ਵਿੱਚ ਐਮਰਜੈਂਸੀ ਲੱਗ ਜਾਂਦੀ ਆ, ਉਸ ਮਰਦ ਨੇ, ਗੁਰੂ ਕੇ ਲਾਲ ਨੇ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਡੰਕੇ ਤੇ ਚੋਟ ਲਾ ਕੇ ਐਮਰਜੈਂਸੀ ਦੀਆਂ ਧੱਜੀਆਂ ਉਡਾਈਆਂ, 37 ਮਹਾਨ ਜਲੂਸ ਕੱਢੇ ਅਤੇ ਦਿੱਲੀ ਲੈ ਕੇ ਗਏ ਸੀ ਤੇ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਖਾਲਸਾ ਪੰਥ ਦੀ ਇੱਕੋ ਇੱਕ ਕੌਮੀ ਯੋਧਿਆਂ ਦੀ ਦਮਦਮੀ ਟਕਸਾਲ ਆ, ਜਿਹੜੀ ਕਿਸੇ ਵੇਲੇ ਵੀ ਜਦੋਂ ਵੀ ਕੌਮ ਤੇ ਧਰਮ ਤੇ ਆਣ ਬਣੇ ਉਦੋਂ ਸਿਰ ਵਾਰ ਸਕਦੀ।
ਹੂੰ ਹੂੰ ਹੂੰ
ਤੇ ਉਹਨਾਂ ਨਾਅਰਾ ਦਿੱਤਾ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਉਹ ਮਰਦ ਨੇ ਸਿਰ ਨਾਲ ਨਿਭਾਇਆ। ਫੇਰ ਆਉਂਦੇ ਆ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 14ਵੇਂ ਮੁਖੀ ਬਣਦੇ ਆ। ਤੇ ਜਦੋਂ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਜੇ ਪਾਵਨ ਹਰਮੰਦਰ ਦੀਆਂ ਪਰਿਕਰਮਾ ਵਿੱਚ ਭਾਰਤ ਦੀ ਮਿਲਟਰੀ ਨੇ ਪੈਰ ਪਾਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਤੇ ਚੂੜੀਆਂ ਪਾ ਕੇ ਨਹੀਂ ਬੈਠੇ, ਪਤਾ ਉਦੋਂ ਲੱਗੇਗਾ ਜਦੋਂ ਗੱਡੀਆਂ ਭਰ ਕੇ ਤੋਰੀਆਂ। ਉਹਨਾਂ ਦੀਆਂ ਰਿਕਾਰਡਿੰਗਾਂ ਅੱਜ ਵੀ ਸੁਣ ਸਕਦੇ ਆ ਆਪ ਜੀ। ਤੇ ਉਹ ਨਾਅਰਾ ਲਾਇਆ ਕਰਦੇ ਸੀ, ਉਹ ਨਾਅਰਾ ਲਾਇਆ ਕਰਦੇ ਸੀ, ਉਹ ਇੱਕ ਨਾਅਰਾ ਲਾਇਆ ਕਰਦੇ ਸੀ, ਸੁਣ ਲਿਓ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ।
ਨਹੀਂ ਨਹੀਂ, ਜਿਵੇਂ ਤੁਸੀਂ ਪਹਿਲੇ ਜਿਵੇਂ ਤੁਸੀਂ ਹੂੰ ਹੂੰ ਹੂੰ
ਇਹ ਦਮਦਮੀ ਟਕਸਾਲ ਦੇ ਤਿੰਨਾਂ ਮਹਾਂਪੁਰਖਾਂ ਦਾ, ਬ੍ਰਹਮ ਗਿਆਨੀਆਂ ਦਾ, ਉਹਨਾਂ ਸਿਰ ਨਾਲ ਬਚਨ ਨਿਭਾਏ ਨੇ।
ਨਹੀਂ, ਤੁਸੀਂ ਪਹਿਲੇ ਮੁਖੀ ਦਾ ਜ਼ਿਕਰ ਕੀਤਾ ਬਾਬਾ ਦੀਪ ਸਿੰਘ ਜੀ ਦਾ, ਉਸ ਤੋਂ ਬਾਅਦ ਤੁਸੀਂ 13ਵੇਂ ਮੁਖੀ ਦਾ ਜ਼ਿਕਰ ਕੀਤਾ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ, ਤੁਸੀਂ 14ਵੇਂ ਮੁਖੀ ਦਾ ਜ਼ਿਕਰ ਕੀਤਾ ਸੰਤ ਗਿਆਨੀ ਆਪਣੀ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਅੱਜ ਜੀ ਜੀ ਜੀ,
ਉਸ ਤੋਂ ਬਾਅਦ ਬਾਬਾ ਜੇ ਗੱਲ ਕਰੀਏ ਬਾਬਾ ਠਾਕਰ ਸਿੰਘ ਜੀ ਦੀ, ਉਹ ਤੇ ਕਹਿੰਦੇ ਸੀ ਵੀ ਮੈਂ ਗੈਰ ਹਾਜ਼ਰੀ ਦੇ ਵਿੱਚ 10 10 ਸੇਵਾਵਾਂ ਕਰਦਾ ਆ। 15ਵੇਂ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਦਾ ਨਾਮ ਕਿਉਂ ਨਹੀਂ ਲੈਂਦੇ ਤੁਸੀਂ? ਉਹ ਲੜੀ ਨੂੰ ਗਾਂਹ ਕਿਉਂ ਨਹੀਂ ਤੋਰਦੇ ਪਏ? ਰੋਕ ਕਿਉਂ ਦਿੱਤੀ ਆ ਉਹ?
ਤੇ ਨਹੀਂ ਤੇ ਇਹਨੂੰ ਕਿਹੜੇ ਤਰ੍ਹਾਂ ਇਸ ਤਰ੍ਹਾਂ ਇਹਨੂੰ ਮੰਨ ਲਈਏ, ਕਿਸ ਤਰ੍ਹਾਂ ਮੰਨ ਲਈਏ? ਇਹਨੂੰ ਮੰਨ ਕੇ ਆਹ ਸਵਾਹ ਪਾਉਣੀ ਆ ਅਸੀਂ ਆਪਦੇ ਸਿਰ ਵਿੱਚ ਆਹ ਸਵਾਹ ਪਾਉਂਦੇ, ਇਹਨੂੰ ਮੰਨ ਕੇ ਫਿਰ
ਤੇ ਫਿਰ ਇਹਦਾ ਮਤਲਬ ਦਮਦਮੀ ਟਕਸਾਲ ਦਾ ਜਿਹੜੀ ਇੱਕ ਦਮਦਮੀ ਟਕਸਾਲ ਦੀ ਜਿਹੜੀ ਇੱਕ ਲੜੀ ਤੁਰੀ ਆ ਰਹੀ ਸੀ, ਇਹਦਾ ਮਤਲਬ ਹੁਣ ਦਮਦਮੀ ਟਕਸਾਲ ਦੀ ਲੜੀ ਖਤਮ ਹੋ ਗਈ ਫਿਰ?
ਬਿਲਕੁਲ ਨਹੀਂ ਹੋਈ, ਬਿਲਕੁਲ ਨਹੀਂ ਹੋਈ।
ਹਾਂ,
ਆਪਣਾ ਜਵਾਬ ਵਾਪਸ ਲਓ।
ਫਿਰ ਮੁਖੀ ਕੌਣ ਹੈ?
ਦਮਦਮੀ ਟਕਸਾਲ ਜਿਉਂਦੀ ਆ।
ਅਸੀਂ ਕਿਹਨੂੰ ਮੁਖੀ ਮੰਨੀਏ? ਮੈਂ ਕਹਿੰਦਾ ਮੈਨੂੰ ਤੁਸੀਂ ਇਹ ਸਮਝ ਲਓ, ਨਾ ਮੈਂ ਟਕਸਾਲ ਦਾ ਸਮਰਥਕ, ਨਾ ਮੈਂ ਟਕਸਾਲ ਦਾ ਵਿਰੋਧੀ, ਮੈਂ ਇੱਕ ਨਿਊਟਰਲ ਬੰਦਾ ਵਾਂ। ਮੈਨੂੰ ਦੱਸ ਦਿਓ ਮੈਂ ਮੁਖੀ ਕਿਸ ਨੂੰ ਮੰਨਾਂ, ਮੈਂ ਕਿਹਨੂੰ ਕਹਾਂ ਵੀ ਇਹ 15 ਮੁਖੀ ਹੈ, 15ਵਾਂ?
ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਕੌਮ ਕਰੇ ਅਰਦਾਸ।
ਹੂੰ
ਖਾਲਸਾ ਪੰਥ ਕੋਲ ਤਾਕਤਾਂ ਨੇ ਸਾਰੀਆਂ, ਪੰਜ ਪਿਆਰਿਆਂ ਕੋਲ ਤਾਕਤਾਂ ਨੇ, ਗੁਰੂ ਖਾਲਸੇ ਕੋਲ ਤਾਕਤਾਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਇਕੱਤਰ ਹੋ ਕੇ ਜਿਹੜੇ ਮਰਜ਼ੀ ਸਿੰਘ ਨੂੰ ਚੁਣ ਸਕਦਾ, ਕਿਸੇ ਵੀ ਜੀਵਨ ਵਾਲੇ ਸਿੰਘ ਨੂੰ।
ਹੂੰ ਹੂੰ
ਜਿੰਨਾ ਚਿਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਜੋ ਉਹਨਾਂ ਦੇ ਬੋਲ ਨੇ ਉਹ ਪੂਰੇ ਨਹੀਂ ਹੋ ਜਾਂਦੇ, ਚੜ੍ਹਦੀ ਕਲਾ ਦੇ ਨਾਲ ਕੌਮ ਚੁਣ ਸਕਦੀ ਆ। ਕੌਮ ਨੂੰ ਅਧਿਕਾਰ ਆ, ਖਾਲਸੇ ਪੰਥ ਨੂੰ ਅਧਿਕਾਰ ਆ, ਇਹ ਪੰਥ ਨੂੰ ਅਧਿਕਾਰ ਨੇ, ਪੰਥ ਚੁਣੂਗਾ।
ਹੂੰ ਨਹੀਂ, ਤੁਸੀਂ ਕਿਹਾ ਵੀ ਜਥੇਦਾਰ ਚੁਣ ਸਕਦੇ ਆ, ਆਗੂ ਚੁਣ ਸਕਦੇ ਆ, ਜਥੇਦਾਰ ਤੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਮਾਨਤਾ ਦੇਈ ਬੈਠੇ ਆ।
ਕੌਣ, ਕਿਹੜਾ ਜਥੇਦਾਰ? ਉਹ ਦੇਈ ਬੈਠੇ ਸੀ ਗੁਰਬਚਨ ਸਿੰਘ।
ਜਥੇਦਾਰ ਸਾਰੇ ਜਾਂਦੇ ਆ, ਮਿਲਦੇ ਆ, ਸਰੂਪੇ ਪਾਉਂਦੇ ਆ, ਜੱਫੀ ਪਾਉਂਦੇ ਆ, ਸਮਾਗਮਾਂ ਤੇ ਜਾਂਦੇ ਆ।
ਤੁਸੀਂ ਨਹੀਂ ਨਹੀਂ, ਤੁਸੀਂ ਕਿਹਨਾਂ ਨੂੰ ਜਥੇਦਾਰ ਮੰਨਦੇ ਹੋ? ਇਹਨਾਂ ਨੂੰ ਜਿਹੜੇ ਕਦੀ ਬਾਦਲਾਂ ਦੇ ਦਬਕੇ ਤੋਂ ਡਰ ਜਾਂਦੇ ਨੇ, ਆਹ ਗੁਰਬਚਨ ਸਿੰਘ ਵਰਗਿਆਂ ਨੂੰ ਜਥੇਦਾਰ ਕਹਿੰਦੇ ਹੋ?
ਹਾਂ। ਹੂੰ ਹੂੰ
ਜਥੇਦਾਰ ਸੀ ਭਾਈ ਜਗਤਾਰ ਸਿੰਘ ਹਵਾਰਾ। ਭਾਈ ਜਗਤਾਰ ਸਿੰਘ ਹਵਾਰਾ ਨੂੰ ਪੁੱਛ ਲਓ, ਕੌਮ ਦਾ ਜਥੇਦਾਰ ਆ, ਉਹ ਹਰਨਾਮ ਸਿੰਘ ਨੂੰ ਮੁਖੀ ਮੰਨਦਾ ਦਮਦਮੀ ਟਕਸਾਲ ਦਾ?
ਹੂੰ
ਸਰਬੱਤ ਖਾਲਸੇ 2015 ਵਾਲੇ ਨੇ ਮੰਨਿਆ?
ਨਹੀਂ, ਪਰ ਮੇਰਾ ਹੁਣ ਇੱਕੋ ਸਵਾਲ ਹੈ ਛੋਟਾ ਜਿਹਾ, ਮੈਂ ਆਪਣੇ ਭਰਾ ਦੇ ਉੱਤੇ ਗੁੱਸਾ ਨਾ ਕਰਿਆ ਜੇ, ਮਾੜੀ ਜਿਹੀ ਜੁਰਤ ਦੇ ਨਾਲ ਸੁਣਿਆ ਜੇ।
ਜੀ ਜੀ ਜੀ
ਤੁਸੀਂ ਜਦੋਂ ਮੁਖੀ ਮੰਨਿਆ ਨਹੀਂ, ਉਹ ਤੁਹਾਨੂੰ ਨਹੀਂ ਕੁਛ ਮੰਨਦਾ।
ਜੀ
ਸਵਾਲ ਇਹ ਆ, ਬਾਬਾ ਹਰਨਾਮ ਸਿੰਘ ਧੁੰਮਾ ਤੁਹਾਨੂੰ ਟਿੱਚ ਨਹੀਂ ਜਾਣਦਾ, ਤੁਸੀਂ ਕਹਿੰਦੇ ਅਸੀਂ ਟਿੱਚ ਨਹੀਂ ਜਾਣਦੇ। ਮੰਨ ਲਓ ਇਸ ਗੱਲ ਦੇ ਉੱਪਰ ਆਪਾਂ ਆ ਜਾਂਦੇ ਹਾਂ, ਫਿਰ ਤੁਹਾਡੇ ਕੋਲ ਜਨਾਬ ਜੇ ਤੁਸੀਂ ਮੈਨੂੰ ਬਣਾਇਆ ਨਹੀਂ ਤਾਂ ਤੁਹਾਨੂੰ ਅਧਿਕਾਰ ਕੀ ਹੈ ਮੈਨੂੰ ਬਰਖਾਸਤ ਕਰਨ ਦਾ? ਸਵਾਲ ਤੇ ਇਹ ਆ ਗਿਆ ਨਾ।
ਸਾਨੂੰ ਅਧਿਕਾਰ ਆ, ਮੈਂ ਇਕੱਲਾ ਸਿੱਖ ਨਹੀਂ ਬੋਲਦਾ, ਤੁਸੀਂ ਸਮੁੱਚੇ ਖਾਲਸੇ ਪੰਥ ਤੋਂ ਇਹ ਫੈਸਲਾ ਲੈ ਲਓ, ਲਾਈਨ ਤੇ ਲੈ ਕੇ ਸਮੁੱਚੀਆਂ ਜਥੇਬੰਦੀਆਂ ਨੂੰ ਲੈ ਲਓ, ਸਮੁੱਚੀਆਂ ਪੰਥਕ ਧਿਰਾਂ ਨੂੰ ਲੈ ਲਓ, ਸਮੁੱਚੇ ਖਾਲਸਾ ਆਹ ਜਿਹੜੇ ਅਮਰੀਕਾ ਦੇ ਵਿੱਚ ਗਿਆ, 12 ਗੁਰਦੁਆਰੇ ਸਾਹਿਬ ਦੀਆਂ ਕਮੇਟੀਆਂ ਨੇ ਇਹਨੂੰ ਕਿਉਂ ਉੱਥੇ ਦਰਵਾਜ਼ੇ ਬੰਦ ਕੀਦੇ ਲਈ ਕਰ ਲਏ ਇਹਦੇ ਲਈ ਭਾਈ? ਉਹ ਦੱਸੋ, ਕਿਸੇ ਗੁਰਦੁਆਰਾ ਕਮੇਟੀ ਨੇ ਇਹਨੂੰ ਗੁਰਦੁਆਰੇ ਨਹੀਂ ਵੜਨ ਦਿੱਤਾ।
ਪਰ ਮੰਨਣ ਵਾਲੇ ਵੀ ਬੜੇ ਨੇ, ਏਅਰਪੋਰਟ ਤੇ ਅਗਲੇ ਪਾਸੇ ਸਰੋਪੇ ਲੈ ਕੇ ਹਾਰ ਲੈ ਕੇ ਆ ਜਾਂਦੇ ਆ, ਉਹ ਕੌਣ ਨੇ ਫਿਰ? ਉਹ ਟਕਸਾਲ ਦੇ ਨਹੀਂ ਗੇ?
ਉਹ ਇਹਦੇ ਵਰਗੇ ਇਹਦੇ ਆਪਦੇ ਪਾਲੇ ਹੋਏ ਛਲਾਰੂ ਹੋ ਸਕਦੇ ਨੇ, ਕੋਈ ਗੈਰਤਮੰਦ ਸਿੱਖ ਨਹੀਂ।
ਹਾਂ
ਅੱਜ ਵੀ ਫਿਰ ਉਹ ਸਿੱਖ ਖਲੋ ਜਾਣ ਸਰੋਪੇ ਲੈ ਕੇ ਗੰਗਾ ਤੇ ਅੱਗੇ ਜਾਂਦਿਆਂ ਨੂੰ ਇਹਦੇ ਲਈ ਖਲੋ ਜਾਣਗੇ।
ਹਾਂ
ਕੋਈ ਸਿਰ ਤਾਂ ਲਾਹ ਸਕਦਾ ਪਰ ਸਰੋਪਾ ਨਹੀਂ ਪਾ ਸਕਦਾ ਜਿਉਂਦੀ ਜ਼ਮੀਰ ਜਾਗਦੀ ਜ਼ਮੀਰ ਵਾਲਾ ਸਿੱਖ। ਅਖੀਰ ਵਿੱਚ ਮੈਂ ਇੱਕ ਗੱਲ ਕਹਿ ਦੇਵਾਂ, ਜਿਸ ਦਿਨ ਇਹ ਬੀਜੇਪੀ ਲਈ ਵੋਟਾਂ ਮੰਗਣ ਗਿਆ, ਮੈਂ ਤਾਂ ਉਸ ਦਿਨ ਵੀ ਵਿਰੋਧ ਕੀਤਾ ਤੇ ਤੁਸੀਂ ਵੀ ਕੀਤਾ, ਤੁਸੀਂ ਨਾਲ ਸੀ, ਆਪਾਂ ਸਾਰੇ ਲਾਈਨ ਤੇ ਹੋਰ ਵੀ ਸਿੰਘ, ਇਹਦੇ ਛਲਾਰੂਆਂ ਨੇ, ਇਹਦੇ ਬੰਦਿਆਂ ਨੇ, ਧੁੰਮੇ ਦੇ ਜਿਹੜੇ ਮੈਂ ਤਲਵੇ ਝੱਟ ਆਖੂੰਗਾ, ਉਹਨਾਂ ਬੰਦਿਆਂ ਨੇ ਧਮਕੀਆਂ ਦਿੱਤੀਆਂ ਸ਼ਰੇਆਮ, ਉਹ ਵੀਡੀਓ ਪਾਈ ਹੋਈ ਆ ਕਿ ਬਲਵੰਤ ਸਿੰਘ ਪਾਲਾ ਤੇ ਜਿਹੜੇ ਬੰਦੇ ਤੁਰੇ ਫਿਰਦੇ ਨੇ, ਭਾਈ ਜਸਵਿੰਦਰ ਸਿੰਘ ਨਿਹੰਗ ਸਿੰਘ, ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਤੇ ਹੋਰ ਸਿੰਘਾਂ ਨੂੰ, ਕਿ ਇਹਨਾਂ ਦੇ ਪਰਿਵਾਰਾਂ ਨੂੰ ਅਸੀਂ ਸੁਚੇਤ ਕਰਦੇ ਹਾਂ ਕਿ ਕੱਲ੍ਹ ਨੂੰ ਕੋਈ ਜੀਅ ਦਾ ਘਾਟਾ ਪੈ ਗਿਆ ਮੁੜ ਕੇ ਨਾ ਆਖਿਓ, ਇਹਨਾਂ ਦੀਆਂ ਜ਼ਬਾਨਾਂ ਬੰਦ ਕਰ ਲਓ।
ਲਖਵਿੰਦਰ ਸਿੰਘ।
ਹਾਂ, ਮੈਂ ਅੱਜ ਕਹਿਣਾ ਕਿ ਇਹਨਾਂ ਦੇ ਬੰਦੇ ਜਿੱਥੇ ਮਰਜ਼ੀ ਟੱਕਰਨ, ਜਦੋਂ ਮਰਜ਼ੀ ਗੋਲੀਆਂ ਮਾਰਨ, ਮੈਂ ਦਮਦਮੀ ਟਕਸਾਲ ਦਾ ਨਿਮਕ ਖਾਧਾ, ਲੂਣ ਖਾਧਾ, ਦਮਦਮੀ ਟਕਸਾਲ ਦੇ ਵਿਦਿਆਰਥੀ ਹਾਂ, ਦਮਦਮੀ ਟਕਸਾਲ ਲਈ ਜੰਮੇ ਸਾਂ, ਦਮਦਮੀ ਟਕਸਾਲ ਲਈ ਮਰਾਂਗੇ, ਜੇ ਮਰਨਾ ਪਿਆ ਤੇ ਟਕਸਾਲ ਲਈ ਮਰੂੰਗਾ।
ਤੂੰ ਸੋਧਾ ਲਵਾਉਣਾ, ਤੂੰ ਸੋਧਾ ਲਵਾਉਣਾ ਉਹਨਾਂ ਕੋਲੋਂ ਗੋਪਾਲਾ,
ਇਹ ਮਾਰਨ ਗੋਲੀਆਂ ਅੱਜ ਮਾਰਨ, ਕੀ ਕਰਨਗੇ ਜੀ?
ਸੋਧਾ ਲਵਾਉਣਾ ਤੁਸੀਂ ਉਹਨਾਂ ਕੋਲੋਂ।
ਸੋਧਾ ਕੀ ਮੈਂ ਆਪਣੇ ਆਪ ਨੂੰ
ਨਾ ਨਾ, ਉਹਨਾਂ ਨੇ ਤੁਹਾਡਾ ਮੈਂ ਕਿਹਾ ਸੋਧਾ ਲਾ ਦੇਣਾ।
ਜੀ ਸਦਕੇ ਮੈਂ ਤਾਂ ਕਹਿਣਾ ਮੈਨੂੰ ਗੋਲੀਆਂ ਨਾ ਮਾਰਨ, ਉਹਨਾਂ ਧਮਕੀਆਂ ਦਿੱਤੀਆਂ ਮਾਰਨ ਦੀਆਂ, ਮੈਂ ਕਹਿੰਦਾ ਜਾਨੋਂ ਮਾਰੋ, ਪਰ ਜੇ ਜਾਨੋਂ ਮਰੂੰਗਾ ਦਮਦਮੀ ਟਕਸਾਲ ਲਈ ਮਰੂੰਗਾ, ਮੈਨੂੰ ਮਰਨ ਦਾ ਮੌਤ ਦਾ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ, ਪਰ ਦਮਦਮੀ ਟਕਸਾਲ ਦੇ ਇਤਿਹਾਸ ਨੂੰ ਕਲੰਕ ਨਹੀਂ ਕਰਨ ਦੂੰਗਾ। ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ, ਟਕਸਾਲ ਚੋਂ ਪੜ੍ਹ ਕੇ ਆਇਆ।
ਜੀ
ਅਸੀਂ ਕੋਈ ਦੁਕਾਨ ਤੇ ਹੰਨੇ ਹੰਨੇ ਦੀ ਥਾਂ ਤੇ ਵਿਕਣ ਵਾਲੇ, ਡਿੱਗਣ ਵਾਲੇ ਤੇ ਝੁਕਣ ਵਾਲੇ ਨਹੀਂ ਗੇ।
ਜੀ।
ਹੱਦ ਕਰਦੇ ਆ ਯਾਰ, ਕਿੱਥੇ ਦਮਦਮੀ ਟਕਸਾਲ ਦੇ ਮੁਖੀਆਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਨੇ।
ਉਹਦੀ ਮੰਨ ਲਓ ਬਾਬਾ ਹਰਨਾਮ ਸਿੰਘ ਧੁੰਮਾ ਦੀ ਭਾਵਨਾ ਸੀ, ਉਹ ਚਲਾ ਗਿਆ, ਇਹਨਾਂ ਤੁਹਾਨੂੰ ਗੁੱਸਾ ਕਿਉਂ ਆ ਰਿਹਾ?
ਕੀ ਚਲੇ ਗਿਆ
ਉਹਦੀ ਭਾਵਨਾ ਸੀ, ਚਲਾ ਗਿਆ।
ਤੇ ਜਿੱਥੇ ਮਰਜ਼ੀ ਜਾਵੇ ਧੱਕੇ ਖਾਵੇ, ਉਹ ਦਮਦਮੀ ਟਕਸਾਲ ਦਾ ਮੂੰਹ ਨਾ ਕਰੇ ਫਿਰ।
ਹੂੰ
ਕਿਉਂ ਦਮਦਮੀ ਟਕਸਾਲ ਦਾ ਨਾਮ ਵਰਤਦਾ?
ਹੂੰ
ਜੇ ਤਾਂ ਦਮਦਮੀ ਟਕਸਾਲ ਦੇ ਮੁਖੀਆਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਨੇ ਤੇ ਮੈਨੂੰ ਤਾਂ ਦੱਸੋ।
ਹੂੰ
ਦਮਦਮੀ ਟਕਸਾਲ ਦੇ ਮੁਖੀਆਂ ਨੇ ਕਾਂਗਰਸ ਲਈ, ਬੀਜੇਪੀ ਲਈ ਮੁਖੀਆਂ ਨੇ ਵੋਟਾਂ ਮੰਗੀਆਂ ਤਾਂ ਦੱਸੋ।
ਦਮਦਮੀ ਟਕਸਾਲ ਦੇ ਕਿਸੇ ਮੁਖੀ ਨੇ ਹੋਲੀ ਹਾਲੀ ਨਹੀਂ ਖੇਡੀ, ਰੰਗ ਪਾਇਆ ਹੋਵੇ ਪੂਰਾ ਮੂੰਹ ਤੇ ਜਾਂ ਪੱਗਾਂ ਤੇ ਕੱਪੜਿਆਂ ਤੇ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਸੰਧੂਰ ਧੁੱਕਦਾ ਫਿਰਦਾ, ਕਦੀ ਹੋਲੀਆਂ ਖੇਡਦਾ, ਕਦੀ ਰੰਗ ਸੁੱਟਦਾ, ਕਦੀ ਕੁਛ ਕਰਦਾ, ਕਦੀ ਤਿਲਕ ਲਾਉਂਦਾ।
ਹੂੰ
ਇਹ ਟਕਸਾਲ ਦੀਆਂ ਰਵਾਇਤਾਂ ਨੇ।
ਹੂੰ ਜੀ ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ ਜੀ।
ਮੈਂ ਸਮੁੱਚੇ ਖਾਲਸਾ ਪੰਥ ਨੂੰ ਅੱਜ ਅਪੀਲ ਕਰਦਾ ਜੀ, ਬੇਨਤੀ ਕਰਦਾ, ਇਹਨੂੰ ਅਸੀਂ ਦਮਦਮੀ ਟਕਸਾਲ ਦੀਆਂ ਸਾਰੀਆਂ ਸੇਵਾਵਾਂ ਤੋਂ, ਸਾਰੇ ਅਹੁਦਿਆਂ ਤੋਂ ਅੱਜ ਬਰਖਾਸਤ ਕਰਦੇ ਹਾਂ, ਤਾੜਨਾ ਕਰਦੇ ਹਾਂ।
ਹਾਂ
ਅੱਜ ਤੋਂ ਬਾਅਦ ਇਹ ਵਿਅਕਤੀ ਦਮਦਮੀ ਟਕਸਾਲ ਦਾ ਨਾਂ ਨਾ ਵਰਤੇ। ਜੇ ਵਰਤਿਆ ਤੇ ਦਮਦਮੀ ਟਕਸਾਲ ਦੇ ਸਿੰਘ ਇਹਦੇ ਬੁਰੀ ਤਰ੍ਹਾਂ ਪੇਸ਼ ਆਉਣਗੇ ਹੁਣ।
ਯਾਰ ਹੱਦ ਹੋਈ ਪਈ ਹੈ ਤੁਹਾਡੇ ਵਾਲੀ। ਉਹ ਟਕਸਾਲ ਦੇ ਵਿੱਚ ਬੈਠਾ ਹੋਇਆ ਆ, ਉਹ ਟਕਸਾਲ ਦਾ ਮੁਖੀ ਅਖਵਾ ਰਿਹਾ ਆ, ਹੈੱਡਕੁਆਟਰ ਤੇ ਉਹ ਹੈ, ਤੇ ਤੁਸੀਂ ਕਹਿੰਦੇ ਵੀ ਟਕਸਾਲ ਦਾ ਨਾਂ ਨਾ ਵਰਤੇ। ਯਾਰ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ ਭਾਈ ਬਲਵੰਤ ਸਿੰਘ ਗੋਪਾਲਾ ਜੀ?
ਕਿਸ ਤਰ੍ਹਾਂ ਉਹ ਤਾਂ ਕੁੰਭ ਦੇ ਉੱਥੇ ਗੋਤੇ ਖਾਂਦੇ ਫਿਰਦਾ ਉਹਨਾਂ ਦੀ ਗੰਗਾ ਦੇ ਵਿੱਚ, ਧੱਕੇ ਖਾਵੇ ਜਿੱਥੇ ਮਰਜ਼ੀ ਜਾ ਕੇ ਡੁੱਬ ਕੇ ਮਰ ਜੇ ਸਾਡੇ ਵੱਲੋਂ। ਇਹ ਦਮਦਮੀ ਟਕਸਾਲ ਦੇ ਮੁਖੀਆਂ ਨੇ ਸਿਰ ਵਾਰ ਕੇ ਦਮਦਮੀ ਟਕਸਾਲ ਦਾ ਹੈੱਡਕੁਆਟਰ ਸਥਾਪਿਤ ਕੀਤਾ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ।
ਚਲੋ
ਕੱਲਾ ਨਾਅਰਾ ਨਹੀਂ ਸੀ ਦਿੱਤਾ, ਨਾਅਰੇ ਤੇ ਫੁੱਲ ਚੜਾਏ ਉਸ ਮਰਦ ਨੇ।
ਜੀ
ਪਤਾ ਉਹਨਾਂ ਦੀ ਸਾਖੀ ਦਾ ਸਾਰੀ ਦਾ।
ਜੀ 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 ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਭਾਈ ਬਲਵੰਤ ਸਿੰਘ ਗੋਪਾਲਾ ਜੀ ਤੁਹਾਡਾ ਧੰਨਵਾਦੀ ਹਾਂ। ਸਮਾਂ ਕਾਫੀ ਹੋ ਗਿਆ, ਮੈਂ ਚਾਹਾਂਗਾ ਵੀ ਤੁਹਾਡਾ ਜੋ ਸੁਨੇਹਾ ਆ ਇਹ ਮੈਂ ਕੌਮ ਤੱਕ ਲੈ ਕੇ ਜਾਵਾਂਗਾ, ਪਰ ਜੇ ਦੂਸਰੇ ਪਾਸਿਓਂ ਕੋਈ ਵੀ ਬੁਲਾਰਾ ਜਾਂ ਕੋਈ ਵੀਰ ਆਪਣੀ ਗੱਲ ਰੱਖ ਸਕਦਾ, ਸੱਭਿਅਕ ਸ਼ਬਦਾਂ ਵਿੱਚ ਆਪਣੀ ਗੱਲ ਰੱਖ ਲਵੇ, ਸਾਨੂੰ ਕੋਈ ਇਤਰਾਜ਼ ਕੋਈ ਆਬਜੈਕਸ਼ਨ ਨਹੀਂ ਹੋਵੇਗਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ, ਜਲਦੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।